ਦੇਖੀ, ਕੱਚੇ ਅਧਿਆਪਕ ਨਹੀਂ ਦੇਖੇ ਸੀ। ਉਹ 12,710 ਅਧਿਆਪਕ ਅੱਜ ਇੱਥੇ ਖੜਾ। ਇਹ ਕੱਚੇ ਅਧਿਆਪਕ ਉਹੀ ਆ ਜਿਹੜੇ ਕੱਲ ਵੀ ਕੱਚੇ ਸੀ, ਅੱਜ ਵੀ ਕੱਚੇ ਆ।
ਮੁੱਖ ਮੰਤਰੀ ਸਾਹਿਬ ਤੇ ਸਿੱਖਿਆ ਮੰਤਰੀ ਜੀ ਵੱਡੇ ਲੈਵਲ ਤੇ ਸਿੱਖਿਆ ਕ੍ਰਾਂਤੀ ਲੈ ਕੇ ਆਏ ਸੀਗੇ। ਆਹ ਜਲੂਸ ਨਿਕਲਿਆ ਪਿਆ ਸਿੱਖਿਆ ਕ੍ਰਾਂਤੀ ਦਾ, ਆਹ ਜਲੂਸ ਸਿੱਖਿਆ ਕ੍ਰਾਂਤੀ ਦਾ ਤੁਹਾਡੇ ਸਾਹਮਣੇ ਹੈ। ਜਦ ਟੀਚਰ ਹੀ ਆਪਣੀ ਸਕੂਨ ਦੀ ਜ਼ਿੰਦਗੀ ਨਹੀਂ ਜਿਉ ਸਕਦਾ ਹੈਗਾ, ਤਾਂ ਬੱਚੇ ਦਾ ਫਿਊਚਰ ਉਹ ਕਿਵੇਂ ਸਵਾਰੂਗਾ ਜੀ?
ਮਾਸਟਰ ਦੇ ਮੁੰਡੇ ਨੂੰ ਵਾਕਈ ਕੁਝ ਨਹੀਂ ਪਤਾ ਹੈਗਾ। ਉਹ ਅੱਜ ਵੀ ਕਹਿੰਦੇ ਨੇ ਵੀ ਪਹਿਲੀ ਕੱਚੀ ਤੇ ਕੰਧ ਕੱਚੀ ਤੇ ਘਰ ਕੱਚੇ ਮੈਂ ਵੇਖੇ ਸੀ, ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਅੱਜ ਵੀ ਅਸੀਂ ਕੱਚੇ ਆ।
ਇਹਨਾਂ ਨੇ ਸਿਰਫ ਪੱਕੇ ਨਾਮ ਦੇਤਾ, ਬਟ ਸਾਡੇ ਜੋ ਪੱਕੇ ਮੁਲਾਜ਼ਮ ਨੂੰ ਸਹੂਲਤਾਂ ਮਿਲਦੀਆਂ, ਉਹਦੇ ਵਿੱਚੋਂ ਇੱਕ ਸਹੂਲਤ ਵੀ ਨਹੀਂ ਹੈ। ਸਾਡੇ ਸਾਹਮਣੇ ਬੈਠ ਕੇ ਗੱਲ ਕਰ ਲੈਣ, ਅਸੀਂ ਝੂਠੇ ਆ ਤਾਂ ਸਾਡੇ ਤੇ ਭਾਵੇਂ ਪਰਚੇ ਦਰਜ ਕਰਾ ਦੇਣ।
ਰੈਗੂਲਰ ਦੇ ਆਰਡਰ ਦਿੱਤੇ, ਮੈਂ ਖੁਦ, ਮੈਨੂੰ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ, 11 ਜਣਿਆਂ ਨੂੰ ਆਰਡਰ ਦਿੱਤੇ ਸੀ ਸਾਨੂੰ। ਤੇ ਸਰਕਾਰ ਜਿਹੜਾ ਅੰਕੜਾ ਦੇ ਰਹੀ ਹੈ 57, 58 ਹਜ਼ਾਰ ਦਾ, ਭਰਤੀ ਇੱਕ ਨਹੀਂ ਕੀਤੀ। ਜਿਹੜੇ ਇਹ ਅਧਿਆਪਕਾਂ ਦੀਆਂ ਤਨਖਾਹਾਂ ਵਧਾਈਆਂ, ਉਹਨਾਂ ਨੂੰ ਹੀ ਰੈਗੂਲਰ ਦਾ ਸ਼ਬਦ ਦਿੱਤਾ ਜਾ ਰਿਹਾ ਹੈ।
ਅਸੀਂ ਉਹ ਅਧਿਆਪਕ ਆ ਜਿਨ੍ਹਾਂ ਦੀ ਤਨਖਾਹ ਹਜੇ ਵੀ 6500 ਹੈ ਜੀ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ 6500 ਦਾ ਗੁਜ਼ਾਰਾ ਕਰਕੇ ਦਿਖਾਓ। 6500 ਦੇ ਤਾਂ ਤੁਸੀਂ ਦੇਖ ਲਓ, ਘਰ ਦਾ ਰਾਸ਼ਨ, ਸਕੂਲ ਆਉਣ ਜਾਣ ਦਾ ਖਰਚਾ।